ਸਰਨਾ ਦੇ ਨਜ਼ਦੀਕ ਸਥਿਤ ਬਾਬਾ ਵਡਭਾਗ ਸਿੰਘ ਕਲੋਨੀ ਨਿਵਾਸੀਆਂ ਨੂੰ 50 ਸਾਲ ਬਾਅਦ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦੇ ਉਪਰਾਲਿਆਂ ਸਦਕਾ ਬਿਜਲੀ, ਪਾਣੀ ਅਤੇ ਹੋਰ ਬੁਨਿਆਦੀ ਜ਼ਰੂਰਤਾਂ ਪੂਰੀਆਂ ਹੋਣ ਦੀ ਆਸ ਉਮੀਦ ਜਗਾ ਗਈ। ਉੱਥੇ ਦੱਸਦੇ ਕਿ ਇਸ ਮੌਕੇ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਵਿਕਾਸ ਨੇ ਦੱਸਿਆ ਕਿ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਦੇ ਆਦੇਸ਼ਾਂ ਅਨੁਸਾਰ ਆਮ ਆਦਮੀ ਪਾਰਟੀ ਦੀ ਇੱਕ ਟੀਮ ਦੇ ਵੱਲੋਂ ਸਰਨਾ ਦੇ ਨਜ਼ਦੀਕ ਸਥਿਤ ਬਾਬਾ ਵਡਭਾਗ ਸਿੰਘ ਕਲੋਨੀ ਵਿਖੇ ਵਿਜ਼ਿਟ ਕੀਤੀ ਗਈ ਅਤੇ ਇਸ ਟੀਮ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਸਨ।
ਜੀ ਸਾਹਿਬ ਕਟਾਰੂ ਚੱਕ ਵਾਲੇ ਗਰੀਬ ਬੜੇ ਬੈਠੇ ਸਰਨੇ, ਸਾਨੂੰ 50 ਸਾਲ ਹੋ ਗਿਆ ਬੈਠਿਆਂ ਨੂੰ ਕਿ ਵੋਟਾਂ ਲੈ ਲੈਂਦੇ ਤੇ ਸਾਨੂੰ ਕੋਈ ਕਹੀਂ ਕਿਤੇ ਹੱਲ ਨਹੀਂ ਕੀਤਾ। ਪਾਣੀ ਧੱਕੇ ਖਾਂਦੇ ਰਹੇ ਆ, ਲਾਈਟ ਤੋਂ ਹੀ ਬੱਚੇ ਲੈ ਕੇ ਬੈਠੇ ਆ, ਮੰਦਰੇ ਸੌਣੇ ਜਾ ਕੇ ਹੀ, ਸਾਡੀ ਕਿਸੇ ਨੇ ਨਹੀਂ ਸੁਣੀ। ਅੱਜ ਕਟਾਰੂ ਸਾਹਿਬ ਨੇ ਕੀਤਾ, ਸਾਰਿਆਂ ਜੋ ਕੁ ਕੀਤਾ ਸਾਡੇ ਲਈ ਉਹ ਬੱਲੇ ਬੱਲੇ ਆ। ਉਹਨੂੰ ਮਹਾਰਾਜ ਭਾਗ ਲਾਵੇ, ਸਾਡੀ ਸੁਣੀ ਗਰੀਬਾਂ ਦੀਆਂ 50 ਸਾਲ ਪਿਛੋਂ।
ਬਡਭਾਗ ਸਿੰਘ ਕਲੋਨੀ ਦੇ ਵਿੱਚ ਆਇਆ, ਜਿਹੜੀ ਇਹ ਸਰਨੇ ਦੇ ਕੋਲ ਇੱਕ ਕਲੋਨੀ ਹੈ। ਮਾਨਯੋਗ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਥੇ ਮੈਂ ਪਹੁੰਚਿਆ। ਇੱਥੇ ਲੋਕਾਂ ਦੀ ਸਮੱਸਿਆ ਸੁਣੀ ਹੈ। ਸਮੱਸਿਆ ਬਹੁਤ ਗੰਭੀਰ ਹੈ। ਕਈ ਪਾਰਟੀਆਂ ਆਈ, ਕਈ ਪਾਰਟੀਆਂ ਲੀਡਰ ਆਏ, ਨਿਕਲ ਕੇ ਚਲੇ ਗਏ, ਪਰ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ। ਚਾਹੇ ਉਹ ਪਾਣੀ ਦਾ ਹੱਲ ਹੋਵੇ, ਚਾਹੇ ਉਹ ਬਿਜਲੀ ਦਾ ਹੱਲ ਹੋਵੇ, ਚਾਹੇ ਕੱਚੇ ਮਕਾਨਾਂ ਦਾ ਹੱਲ ਹੋਵੇ, ਚਾਹੇ ਰਾਸ਼ਨ ਦਾ ਹੱਲ ਹੋਵੇ। ਤੇ ਅੱਜ ਮੈਂ ਇਹਨਾਂ ਲੋਕਾਂ ਦੇ ਵਿੱਚ ਵਿਚਰਿਆ। ਅਸੀਂ ਮੌਕੇ ਤੇ ਮੇਰੇ ਨਾਲ ਕਾਰਪੋਰੇਸ਼ਨ ਦੇ ਐਸਡੀਓ ਪੰਕਜ ਜੀ ਨੇ, ਉਹਨਾਂ ਦੇ ਨਾਲ ਜੇਈ ਸਾਹਿਬ ਨੇ, ਪੀਐਸਪੀ ਦੇ ਸਾਡੇ ਨਾਲ ਐਸਡੀਓ ਸੁਮਿਤ ਹੋਣੀ ਨੇ। ਅਸੀਂ ਮੌਕੇ ਤੇ ਹੱਲ ਕਰਾਵਾਂਗੇ ਇਹਨਾਂ ਦਾ। ਸ਼ਾਮ ਤੱਕ ਇਹਨਾਂ ਦੇ ਜਿਹੜਾ ਪਾਣੀ ਦੀ ਸਮੱਸਿਆ ਹੈ, ਅਸੀਂ ਹੱਲ ਕਰਾਂਗੇ। 240 ਦੇ ਫੁੱਟ ਪਾਈਪ ਪੈਣੀ ਹੈ, 240 ਫੁੱਟ ਪਾਈਪ ਪੈਣੀ ਹੈ। ਉਹ ਸ਼ਾਮ ਤੱਕ ਪੈ ਕੇ ਇਹਨਾਂ ਦੇ ਘਰਾਂ ਨੂੰ ਪਾਣੀ ਮਿਲੂਗਾ। ਤੇ ਜਿਹੜਾ ਲਾਈਟ ਦਾ ਪ੍ਰਬੰਧ ਹੈ, ਉਹ ਵੀ ਮੈਂ ਕਹਿ ਤਾ ਇਹਨਾਂ ਨੂੰ ਕਿ ਇਹਨਾਂ ਨੂੰ ਕਨੈਕਸ਼ਨ ਦਿੱਤਾ ਜਾਵੇ ਲਾਈਟ ਦਾ, ਕਿ ਇਹ ਆਪਣੇ ਬੱਚਿਆਂ ਦੇ ਨਾਲ ਖੁਸ਼ਹਾਲੀ ਦੇ ਨਾਲ ਰਹਿ ਸਕਣ, ਪੱਖੇ ਔਰ ਲਾਈਟ ਦੇ ਨਾਲ।